ਕਿਕ ਬਾਕਸਿੰਗ ਦੀ ਨੈਸ਼ਨਲ ਹੋਈ ਸੀ ਵੈਸਟ ਬੰਗਾਲ ਅਹ ਸਿਲੀਗੁੜੀ ਦੇ ਵਿੱਚ, ਉੱਥੋਂ ਗੋਲਡ ਮੈਡਲ ਆਇਆ ਮੇਰਾ ਜੂਨੀਅਰ ਚੋਂ। ਹਾਂਜੀ, ਮੈਨੂੰ ਤਿੰਨ ਸਾਲ ਹੋ ਗਏ ਲਗਾਤਾਰ ਨੈਸ਼ਨਲ ਜਾਂਦੀ ਨੂੰ ਤੇ ਮੈਨੂੰ ਤਿੰਨ ਸਾਲ ਹੀ ਹੋ ਗਏ ਕਿਕ ਬਾਕਸਿੰਗ ਕਰਦੀ ਨੂੰ। ਪਿਛਲੀ ਵਾਰ ਵੀ ਮੇਰਾ ਗੋਲਡ ਆਇਆ ਸੀ, ਇਸ ਵਾਰ ਵੀ ਮੇਰਾ ਗੋਲਡ ਆਇਆ। ਮੇਰੇ ਵੇਟ 'ਚ ਸੱਤ ਅੱਠ ਕੁੜੀਆਂ ਸੀਗੀਆਂ ਤੇ ਮੇਰੀਆਂ ਚਾਰ ਫਾਈਟਾਂ ਹੋਈਆਂ ਸੀ। ਅਹ ਪਹਿਲੀ ਫਾਈਟ ਮੇਰੀ ਤਮਿਲਨਾਡੂ ਨਾਲ ਹੋਈ ਸੀ, ਦੂਸਰੀ ਮਹਾਰਾਸ਼ਟਰ ਨਾਲ, ਫਿਰ ਤੋਂ ਤਮਿਲਨਾਡੂ ਨਾਲ ਹੋਈ ਸੀਗੀ, ਇੱਕ ਵੈਸਟ ਬੰਗਾਲ ਨਾਲ ਹੀ ਹੋਈ ਸੀ। ਪਹਿਲੇ ਸਥਾਨ ਤੋਂ ਪੰਜਾਬ 'ਚ ਮੈਂ ਆਈ ਸੀ। ਨਹੀਂ, ਸਾਨੂੰ ਕੋਈ ਮਿਲਣ ਨਹੀਂ ਆਇਆ ਐਂਡ ਨਾ ਹੀ ਉਹ ਸਾਡੀ ਕੋਈ ਹੈਲਪ ਕਰਦੇ ਸੀ। ਉਹਨਾਂ ਨੂੰ ਬਹੁਤ ਵਾਰ ਕਿਹਾ ਵੀ ਸਾਨੂੰ ਕਿਕ ਬਾਕਸਿੰਗ ਦਾ ਗਰਾਊਂਡ ਬਣਾ ਕੇ ਦਿਓ, ਪਰ ਉਹ ਸਾਨੂੰ ਕੋਈ ਹੈਲਪ ਨਹੀਂ ਕਰ ਰਹੇ ਸਾਡੀ। ਜਸਟ ਉਹ ਨਾਮ ਦਾ ਕਹਿ ਰਿਹਾ ਵੀ ਹਾਂ, ਅਸੀਂ ਤੁਹਾਡੇ ਨਾਲ ਆ, ਪਰ ਰੀਅਲ 'ਚ ਉਹ ਸਾਡੇ ਨਾਲ ਨਹੀਂ ਹੈਗੇ। ਮੈਂ ਉਹਨਾਂ ਨੂੰ ਇੱਕੋ ਮੰਗ ਕਹਿਣਾ ਚਾਹੁੰਦੀ ਹਾਂ, ਜੇ ਆਪਾਂ ਬੱਚਿਆਂ ਨੂੰ ਉਤਸ਼ਾਹ ਕਰਾਂਗੇ, ਜੇ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਜੇ ਉਹਨਾਂ ਦੀ ਆਪਾਂ ਮੰਗਾਂ ਪੂਰੀਆਂ ਕਰਾਂਗੇ ਤਾਂ ਬੱਚੇ ਨੂੰ ਜ਼ਿਆਦਾ ਹੋਊਗਾ ਵੀ ਮੈਂ ਆਹ ਵੀ ਚੀਜ਼ ਕਰਾਂ ਜਾਂ ਉਹ ਵੀ ਚੀਜ਼ ਕਰਾਂ। ਜੇ ਉਹ ਖੁਦ ਨੈਗੇਟਿਵ ਪੁਆਇੰਟ, ਜੇ ਹੁਣ ਮੈਨੂੰ ਕੋਈ ਮਤਲਬ ਕੋਈ ਕੁਝ ਕਹਿ ਨਹੀਂ ਰਿਹਾ ਹੈਗਾ ਤੇ ਨਾ ਹੀ ਸਰਕਾਰ ਵੱਲੋਂ ਕੋਈ ਹੈਲਪ ਹੋ ਰਹੀ ਹੈ, ਤੇ ਮੇਰਾ ਅੱਗੇ ਜਾਣ ਦਾ ਦਿਲ ਨਹੀਂ ਕਰੇਗਾ। ਸਿਰਫ ਮੇਰੀ ਫੈਮਿਲੀ ਮੇਰਾ ਸਪੋਰਟ ਕਰੇਗੀ, ਹੋਰ ਮੇਰਾ ਕੋਈ ਸਪੋਰਟ ਨਹੀਂ।
ਇਹ ਤਿੰਨ ਵਾਰ, ਇੱਕ, ਅਹ, ਪਹਿਲੀ ਵਾਰ ਸਿਲਵਰ ਮੈਡਲ, ਪਿਛਲੀ ਵਾਰ ਗੋਲਡ ਮੈਡਲ, ਇਸ ਵਾਰ ਵੀ ਗੋਲਡ ਮੈਡਲ ਜੀ। ਉਹ ਹੁੰਦੇ ਦੇਖੋ ਘਰ ਦੇ ਹਾਲਾਤ ਹੁੰਦੇ ਜੀ। ਹੁਣ ਇਸ ਵਾਰ ਤਿੰਨ ਲੱਖ ਰੁਪਏ ਖਰਚਾ ਕਹਿ ਰਹੇ ਨੇ, ਤਿੰਨ ਲੱਖ ਦਾ ਕਹਿ ਰਹੇ ਨੇ, ਉੱਪਰ ਆਊ ਖਰਚਾ। ਤੇ ਉਹੀ ਜੇ ਇਹਦੇ ਚ ਕੋਈ ਸਾਡੀ ਸਰਕਾਰ ਵਗੈਰਾ ਮਦਦ ਕਰੇ ਤਾਂ ਤਾਂ ਅਸੀਂ ਬੱਚੇ ਨੂੰ ਤੋਰ ਸਕਦੇ ਹਾਂ। ਐਸੇ ਇਹ ਇਕੱਲੀ ਨਹੀਂ ਜੀ, ਇਹੋ ਜਿਹੇ ਬਹੁਤ ਬੱਚੇ ਨੇ ਜਿਹੜੇ ਆਪਦਾ ਘਰ-ਬਾਰ ਨੂੰ ਦੇਖਦੇ ਹੋਏ ਗਾਹਾਂ ਨਹੀਂ ਜਾ ਸਕਦੇ। ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਜੀ, ਸਰਕਾਰ ਕੁਛ ਕਰੇ ਤਾਂ ਬੱਚੇ ਉਹਨਾਂ ਦੀ ਝੋਲੀ 'ਚ ਮੈਡਲ ਪਾਉਣ ਜਿੱਤ ਕੇ ਜੀ। ਹਾਂਜੀ ਵੀ ਦੇਖੋ, ਸਰਕਾਰ ਵੀ ਮੈਂ ਕਹਿ ਤਾਂ ਰਹੀ ਆ ਵੀ ਕ- ਮਤਲਬ ਕਰ ਰਹੇ ਹਾਂ ਅਸੀਂ ਮਤਲਬ ਖੇਡ ਦੇ ਉੱਤੇ, ਜਿਵੇਂ ਹੁਣ ਪੰਜਾਬ ਨੇ ਇਹ ਆਪਣੀ ਜਿਹੜੀ ਭਗਵੰਤ ਮਾਨ ਨੇ ਖੇਡਾਂ ਚਲਾਈਆਂ ਸੀ ਪੰਜਾਬ ਲਈ, ਉਹ 'ਚ ਵੀ ਗੋਲਡ ਮੈਡਲਿਸਟ ਆ ਜੀ ਇਹ ਦੋ ਵਾਰ।
ਕੋਈ ਇਹਦੀ ਹੈਲਪ ਨਹੀਂ ਕੀਤੀ?
ਨਹੀਂ, ਹਜੇ ਤੱਕ ਕੋਈ ਮਤਲਬ ਕਹਿ ਰਹੇ ਨੇ, ਮਤਲਬ ਹਜੇ ਤੱਕ ਕੋਈ ਹੈਲਪ ਨਹੀਂ। ਜਿਵੇਂ ਹੁਣ ਇੰਟਰਨੈਸ਼ਨਲ ਜਾਣਾ ਜੀ, ਹੁਣ ਇਹ ਪਿਛਲੀ ਵਾਰ ਵੀ ਜਾ ਸਕਦੀ ਸੀ, ਇਸ ਵਾਰ ਵੀ ਇਹੀ ਦੇਖਦੇ ਹਾਂ, ਚਲੋ ਜੇ ਘਰ ਨਾ ਹਾਲਾਤ ਤਾਂ ਫਿਰ ਕਿੱਥੋਂ ਜਾਊਗੀ ਬੱਚੀ? ਇਹਦੇ ਵਿੱਚ ਜਾਣੀ ਚਾਹੀਦਾ ਹੈਗਾ ਆਪਣੇ ਮਤਲਬ ਸਰਕਾਰ ਨੂੰ ਜੀ ਖਰਚਾ ਕਰਨਾ।